1% ਵੀ ਕੈਮੀਕਲ ਨਹੀਂ ਹੋਊਗਾ ਇਹਦਾ, 1% ਵੀ ਸਾਈਡ ਇਫੈਕਟ ਆ ਜਿਹੜਾ ਨਹੀਂ ਹੋਊਗਾ। ਅੱਗੇ ਇੱਕ ਪ੍ਰੋਡਕਟ ਆਉਂਦਾ ਹੈਗਾ ਜੀ ਸਾਡਾ ਗਲੂਕੋਕੇਅਰ ਸ਼ੂਗਰ ਤੇ। ਜੇ ਕਿਸੇ ਨੂੰ 400, 500 ਜਿਵੇਂ ਕਹਿ ਦਿੰਦੇ ਆ ਵੀ ਸ਼ੂਗਰ ਰਹਿੰਦਾ ਸਾਡਾ, ਸ਼ੂਗਰ ਨੂੰ ਸਾਨੂੰ ਆਰਾਮ ਨਹੀਂ ਆਉਂਦਾਗਾ, ਤਾਂ ਇਹ ਸਾਡਾ ਸਪੈਸ਼ਲ ਸ਼ੂਗਰ ਵਾਲਿਆਂ ਵਾਸਤੇ ਬਣਿਆ ਹੋਇਆ। ਸਿਰਫ ਸਾਡਾ ਪ੍ਰੋਡਕਟ ਕਿੰਨੇ ਚਿਰ ਖਾਣਾ ਇਹ? ਸਿਰਫ 4 ਮਹੀਨੇ। ਸ਼ੂਗਰ ਵਾਲੇ ਨੇ 4 ਮਹੀਨੇ ਖਾਣਾ, ਉਸ ਤੋਂ ਬਾਅਦ ਉਹਨੇ ਸਾਡਾ ਪ੍ਰੋਡਕਟ ਵੀ ਨਹੀਂ ਖਾਣਾ, ਉਹਨੇ ਜਿਹੜੀ ਗੋਲੀ ਲੱਗੀ ਆ ਉਹਦੀ ਉਹ ਵੀ ਨਹੀਂ ਖਾਣੀ ਗੀ, ਔਰ ਕੱਲਾ ਕੇਸਰ ਪੀਣਾ, ਸ਼ੂਗਰ ਉਹਦਾ ਨਾਰਮਲ ਹੋਊਗਾ, ਜਿਵੇਂ ਮਰਜ਼ੀ ਮਿੱਠਾ ਖਾ ਸਕਦਾ, ਜੋ ਕੁਛ ਖਾਂਦਾ ਖਾ ਸਕਦਾ। ਹੁਣ ਇੱਕ ਆਪਾਂ ਚੀਜ਼ ਵੇਖਦੇ ਆ ਵੀ ਆਪਾਂ ਕਹਿ ਦਿੰਦੇ ਆ ਚੰਡੀਗੜ੍ਹ ਤੋਂ ਸ਼ੂਗਰ ਨਹੀਂ ਠੀਕ ਹੋਇਆਗਾ, ਜਾਂ ਵੱਡੇ ਵੱਡੇ ਡਾਕਟਰਾਂ ਤੋਂ ਜਿਹੜਾ ਸ਼ੂਗਰ ਠੀਕ ਨਹੀਂ ਹੁੰਦਾਗਾ, ਕਿਉਂਕਿ ਐਲੋਪੈਥੀ ਦੇ ਵਿੱਚ ਕੋਈ ਵੀ ਇਹੋ ਜਿਹੀ ਦਵਾਈ ਹੈ ਨਹੀਂ ਗੀ ਜਿਹੜੇ ਸਾਡੇ ਸਰੀਰ ਦੇ ਅੰਗਾਂ ਨੂੰ ਦੁਬਾਰਾ ਕੰਮ ਕਰਨ ਲਾ ਦੇ। ਸ਼ੂਗਰ ਮੈਂ ਅੱਗੇ ਵੀ ਤੁਹਾਨੂੰ ਦੱਸਿਆ, ਜਦੋਂ ਸਾਡੇ ਸਰੀਰ ਦੇ ਵਿੱਚ ਖਾਧਾ ਪੀਤਾ ਜਿਹੜਾ ਜ਼ਹਿਰੀਲਾਪਨ ਜੰਮ ਜਾਂਦਾ ਤੇ ਜਿਹੜੀ ਪੈਨ ਕਿਰਿਆ ਹੁੰਦੀ ਉਹ ਕੰਮ ਕਰਨੋਂ ਹਟ ਜਾਂਦੀ, ਉਹਦੇ ਵਾਸਤੇ ਇੰਸੂਲਿਨ ਜਿਹੜੀ ਅੰਦਰੋਂ ਬਣਨੋਂ ਬੰਦ ਹੋ ਜਾਂਦੀ, ਇੰਸੂਲਿਨ ਬਾਹਰੋਂ ਬਣਨ ਲੱਗ ਜਾਂਦੀ, ਬਾਹਰੋਂ ਲੈਣੀ ਪੈਂਦੀ ਆ। ਇਸ ਕਰਕੇ ਇਹ ਅੰਦਰੋਂ ਸਾਡੀ ਜਿਹੜੀ ਪੈਨ ਕਿਰਿਆ ਸਾਡਾ ਸਰੀਰ ਦਾ ਪਾਰਟ ਹੈ, ਉਹਦੇ ਤੇ ਕੰਮ ਕਰਦਾ, ਔਰ ਜਦੋਂ ਉਹ ਸਹੀ ਹੋ ਗਿਆ ਤਾਂ ਸਾਨੂੰ ਕਿਸੇ ਵੀ ਦਵਾਈ ਦੀ ਲੋੜ ਨਹੀਂ ਪੈਂਦੀ। ਠੀਕ ਹੈ ਜੀ। ਅੱਗੇ ਸਾਡੇ ਕੋਲ ਸ਼ਿਲਾਜੀਤ ਹੈ। ਕਿਸੇ ਦੇ ਵੱਧ ਗੋਡੇ ਗਿੱਟੇ ਦਰਦ ਕਰਦੇ ਹੋਣ ਜਾਂ ਸਰੀਰਕ ਕਮਜ਼ੋਰੀ ਹੋਵੇ ਕਿਸੇ ਤਰ੍ਹਾਂ ਦੀ, ਤਾਂ ਉਹ ਸਾਡੇ ਕੋਲ ਪਿਓਰ ਹੈ ਜਿਹੜੀ ਉਹ ਸ਼ਿਲਾਜੀਤ ਵੀ ਮਿਲਦੀ ਹੈ। ਇਸ ਕਰਕੇ ਸਾਡੇ ਕੋਲ ਜਿਹੜੇ ਤਿੰਨ ਚਾਰ ਪ੍ਰੋਡਕਟ ਹੈ, ਇਹ ਸਿਰਫ ਬਿਮਾਰੀ ਦੇ ਉੱਤੇ ਆ। ਕਿਸੇ ਤਰ੍ਹਾਂ ਦੀ ਕਿਸੇ ਨੂੰ ਕੋਈ ਵੀ ਪਿੱਤੇ ਦੀ ਪੱਥਰੀ ਹੋਵੇ, ਗੁਰਦੇ ਦੀ ਪੱਥਰੀ ਹੋਵੇ, ਜਾਂ ਯੂਟਰਸ ਦੇ ਵਿੱਚ ਰਸੌਲੀਆਂ ਹੋਣ, ਜਾਂ ਕਿਸੇ ਨੂੰ ਬੱਚਾ ਨਾ ਹੁੰਦਾ ਹੋਵੇ, ਤਾਂ ਉਹ ਵੀ ਸਾਡੇ ਕੋਲ ਜਿਹੜੇ ਪ੍ਰੋਡਕਟ ਅਲੱਗ-ਅਲੱਗ ਹੈਗੇ ਆ। ਹੋਰ ਵੀ ਜੇ ਕਿਸੇ ਨੇ ਜਾਣਕਾਰੀ ਲੈਣੀ ਹੈ, ਸਾਤੋਂ ਪਾਸੇ ਬੈਠ ਕੇ ਵੀ ਲੈ ਸਕਦਾ। ਸੋ ਇੰਨਾ ਤੁਸੀਂ ਸੁਣਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ, ਧੰਨਵਾਦ।